Ludhiana ਦੇ ਭਾਰਤ ਨਗਰ ਚੌਂਕ ਦੇ ਵਿੱਚ NSFQ union ਦੇ ਅਧਿਆਪਕਾਂ ਦੇ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਕੱਚੇ ਅਧਿਆਪਕਾਂ ਨੂੰ ਪੱਕਾ ਕਰਨ ਨੂੰ ਲੈ ਕੇ ਧਰਨਾ ਦਿੱਤਾ ਗਿਆ। ਦੱਸ ਦਈਏ ਕਿ ਇਸ ਮੌਕੇ ਧਰਨਾਕਾਰੀਆਂ ਤੇ ਪੁਲਿਸ ਦੇ ਵਿਚਕਾਰ ਕਾਫੀ ਤਲਖੀ ਹੋਈ। ਪ੍ਰਦਰਸ਼ਨਕਾਰੀ ਅੱਗੇ ਵਧਣ ਲੱਗੇ ਤਾਂ ਪੁਲਿਸ ਨੂੰ ਹਲਕੇ ਬਲ ਦਾ ਪ੍ਰਯੋਗ ਕਰਨਾ ਪਿਆ, ਉਹਨਾਂ ਨੂੰ ਰੋਕਣਾ ਪਿਆ। ਇਸ ਮੌਕੇ ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਪੁਲਿਸ ਦੇ ਵੱਲੋਂ ਧਰਨਾ ਲਗਾਉਣ ਵਾਲੇ ਅਧਿਆਪਕਾਂ ਨੂੰ ਰੋਕਿਆ ਗਿਆ ਹੈ ਅਤੇ ਨਾਲ ਹੀ ਪੁਲਿਸ ਦੇ ਵੱਲੋਂ ਬੱਚਿਆਂ ਦੇ ਉੱਤੇ ਡੰਡੇ ਚਲਾਏ ਗਏ ਨੇ। ਜਦਕਿ ਪੁਲਿਸ ਦੇ ਅਧਿਕਾਰੀਆਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਹੈ ਕਿ ਇਹਨਾਂ ਦੇ ਵੱਲੋਂ ਵਾਅਦਾ ਖਿਲਾਫੀ ਕੀਤੀ ਗਈ ਹੈ। ਜਦ ਇਹਨਾਂ ਦੇ ਨਾਲ ਗੱਲਬਾਤ ਹੋਈ ਸੀ ਤਾਂ ਪੰਜ ਅਧਿਆਪਕਾਂ ਦਾ ਡੈਲੀਗੇਸ਼ਨ ਨੇ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੂੰ ਆਪਣਾ ਮੰਗ ਪੱਤਰ ਦੇਣਾ ਸੀ, ਪਰ ਇਹਨਾਂ ਦੇ ਵੱਲੋਂ ਭਾਰਤ ਨਗਰ ਚੌਕ ਦੇ ਵਿੱਚ ਧਰਨਾ ਲਗਾ ਕੇ ਜਾਮ ਦਿੱਤਾ ਗਿਆ, ਜਿਸ ਕਰਕੇ ਐਮਰਜੈਂਸੀ ਮਰੀਜ਼ਾਂ ਨੂੰ ਲੈ ਕੇ ਜਾ ਰਹੀਆਂ ਦੋ ਐਂਬੂਲੈਂਸ ਨੂੰ ਜਾਮ ਦੇ ਵਿੱਚ ਫਸਿਆ ਹੋਣ ਕਾਰਨ ਡਾਈਵਰਟ ਕਰਕੇ ਹਸਪਤਾਲ ਭੇਜਣਾ ਪਿਆ।
ਅੱਗੇ ਨਹੀਂ ਵਧਣਾ। ਆ ਮੇਰੇ ਬੱਚੇ ਦੋਨੋਂ ਨਾਲ ਸੀ, ਇਹਦੀਆਂ ਲੱਤਾਂ ਤੇ ਡੰਗੇ ਵੱਜੇ ਨੇ, ਭਾਵੇਂ ਤੁਸੀਂ ਫੋਟੋ ਖਿੱਚ ਲਓ। ਬੱਚਿਆਂ ਉੱਤੇ ਵਾਰ ਕਰਨ ਦਾ ਮਤਲਬ ਕੀ ਹੈ? ਜਦ ਅਸੀਂ ਆਰਾਮ ਨਾਲ ਬੈਠੇ ਆਪਣੀਆਂ ਹੱਕਾਂ ਕਰ ਰਹੇ ਹਾਂ, ਆਪਣੀ ਮੰਗਾਂ ਮੰਗ ਰਹੇ ਹਾਂ, ਅਸੀਂ ਜਦ ਕੋਈ ਪਹਿਲ ਨਹੀਂ ਕੀਤੀ, ਸਾਡੇ ਤੇ ਡਾਂਗਾ ਕਿਉਂ ਮਾਰੀਆਂ? ਬੱਚੇ ਦਾ ਨਾਂ ਰੂਹਾਨ ਹੈ ਜੀ, ਰੂਹਾਨ। ਇਹ 9ਵੀਂ ਕਲਾਸ 'ਚ ਪੜ੍ਹਦਾ ਬੱਚਾ।
ਬੱਚੇ ਨਾਲ ਲੈ ਕੇ ਆਏ?
ਅਸੀਂ ਜੀ ਬੱਚਿਆਂ ਲਈ ਹੀ ਆਏ ਆ। 17,000 ਦੀ ਤਨਖਾਹ 'ਚ ਸਾਡਾ ਨਹੀਂ ਘਰ ਚੱਲਦਾ। 11 ਸਾਲ ਹੋ ਗਏ ਸਾਨੂੰ ਇਹ ਨੌਕਰੀ ਕਰਦੇ ਹੋਏ, 11 ਸਾਲ। 11 ਸਾਲ ਤੋਂ ਅਸੀਂ ਆਪਣੇ ਹੱਕ ਮੰਗ ਰਹੇ ਹਾਂ। ਅਸੀਂ ਆਪਣੇ ਬੱਚੇ ਕਿਵੇਂ ਪਾਲਣੇ ਆ? ਬੱਚੇ ਸੜਕਾਂ ਤੇ ਲਿਆਉਣ ਨੂੰ ਮਜਬੂਰ ਹੋ ਗਏ ਅਸੀਂ ਦਿਖਾਉਣ ਵਾਸਤੇ। ਹਾਂਜੀ ਹਾਂਜੀ, ਲਾਠੀ ਚਾਰਜ ਇਹਨਾਂ ਨੇ ਇੱਥੇ ਕੀਤਾ, ਬੰਦਿਆਂ ਤੇ ਵੀ ਲੱਤਾਂ ਤੇ ਮਾਰੇ ਇਹਨਾਂ ਨੇ, ਡੰਡੇ ਮਾਰੇ ਆ ਜੀ, ਔਰ ਗਾਲਾਂ ਵੀ ਕੱਢੀਆਂ ਨੇ ਗੰਦੀਆਂ ਗੰਦੀਆਂ।
आने मैं नाइन्थ में हूँ। मेरे डंडे मारे, मैं ऑटो में बैठा था। मेरे डंडे मारे, इसके भी मारे हैं पेट पे।
अच्छा, मम्मा के साथ आए थे आज?
हाँ।
लाठी चार्ज?
हाँ जी, हाँ।
किसने मारा?
DSP ने।
DSP साहब। अच्छा, क्यों मारा आपको? बीच में जा रहे थे?
हम ऑटो में बैठे थे।
ਸੀ ਜੀ, ਬੱਚੇ ਆਟੋ 'ਚ ਬੈਠੇ ਸੀਗੇ।
और हाँ, ऑटो में बैठे थे हम लोग, उसमें कुछ डंडे मारे इतनी जोर जोर के।
बैठे बैठे को मारा?
हाँ।
ਨਹੀਂ, ਮੈਂ ਤੁਸੀਂ ਬੱਚੇ ਨਾਲ ਆਏ ਹੋ ਇੱਥੇ ਧਰਨੇ ਦੇ, ਕੀ ਕਹਿਣਾ?
ਘਰ ਦੀਆਂ ਮਜਬੂਰੀ। 10 ਸਾਲ ਹੋ ਗਏ ਜੀ ਨੌਕਰੀ ਕਰਦੇ NSQF union ਚ ਜੀ। 10 ਸਾਲਾਂ ਦਾ ਕੋਈ ਸਾਡੀ ਤਨਖਾਹ 'ਚ ਨਹੀਂ ਵਾਧਾ ਨਾ, ਦੂਰ ਦੂਰ ਸਾਡੀਆਂ ਟਰਾਂਸਫਰਾਂ ਵੀ ਨਹੀਂ ਨੇੜੇ ਹੁੰਦੀਆਂ ਜੀ, ਤਾਂ ਆਏ ਹਾਂ। ਬੋਲੋ।
ਕਿੰਨੇ ਦੇਖੋ, ਅੱਜ ਬੱਚਿਆਂ ਨਾਲ ਆਏ ਹੋ ਤੇ ਪੁਲਿਸ ਨਾਲ ਧੱਕੇਸ਼ਾਹੀ ਵੀ ਹੋਈ ਆ, ਤਾਂ ਲੱਗਦਾ ਨਹੀਂ, ਡਰ ਨਹੀਂ ਲੱਗਦਾ?
ਦੇਖੋ ਜੀ, ਬੱਚਿਆਂ ਦੇ ਨਾਲ ਜਿਹੜਾ ਵੀ ਆਉਂਦਾ, ਮਜਬੂਰੀ ਨੂੰ ਆਉਂਦਾ। ਕੋਈ ਵੀ ਆਪਣੇ ਬੱਚੇ ਨੂੰ ਖੁਸ਼ ਹੋ ਕੇ ਇੱਥੇ ਨਹੀਂ ਲੈ ਕੇ ਆਇਆ। 11 ਸਾਲ ਹੋ ਗਏ ਨੇ, ਸਾਨੂੰ ਸਾਰੀਆਂ ਮੀਟਿੰਗਾਂ ਮਿਲੀਆਂ ਨੇ, ਲੇਕਿਨ ਮੀਟਿੰਗਾਂ ਦਾ ਕੋਈ ਹੱਲ ਨਹੀਂ ਮਿਲਿਆ। 11 ਸਾਲਾਂ 'ਚ ਅਸੀਂ ਸਰਕਾਰੀ ਸਕੂਲਾਂ 'ਚ ਬਰਾਬਰ ਕੰਮ ਕਰ ਰਹੇ ਹਾਂ ਲੈਕਚਰਾਰਾਂ ਦੇ, ਲੇਕਿਨ ਸਾਨੂੰ 11 ਸਾਲਾਂ ਤੋਂ ਨਿਗੂਣੀਆਂ ਤਨਖਾਹਾਂ ਦਿੱਤੀਆਂ ਜਾ ਰਹੀਆਂ ਨੇ। ਅਸੀਂ ਸਿਰਫ ਉਹਨਾਂ ਦੇ ਕੀਤੇ ਹੋਏ ਵਾਅਦੇ ਪੂਰੇ ਚਾਹੁੰਦੇ ਹਾਂ। ਮੀਟਿੰਗਾਂ ਦੇ ਰਹੇ ਨੇ, ਮੀਟਿੰਗਾਂ ਤੋਂ ਮੁੱਕਰ ਜਾਂਦੇ ਨੇ। ਸਾਡਾ ਪੱਕਾ ਹੱਲ ਕੀਤਾ ਜਾਵੇ, ਸਾਨੂੰ ਪੱਕੀ ਨੌਕਰੀ ਕੀਤੀ ਜਾਵੇ, ਸਾਡੀ ਇਹ ਮੰਗ ਹੈਗੀ ਹੈ ਜੀ।
ਅੱਜ ਪੁਲਿਸ ਨਾਲ ਹੱਥੋਂ ਪਾਈ ਹੋਈ ਹੈ, ਕਿੱਦਾਂ?
ਪੂਰੀ ਹੋਈ ਹੈ ਜੀ। ਇਹਨਾਂ ਨੇ ਵੇਖੋ, ਤੁਸੀਂ ਆਪ ਵੇਖ ਲਓ, ਲੇਡੀ ਮੁਲਾਜ਼ਮ ਇੱਕ ਵੀ ਨਹੀਂ ਹੈਗਾ। ਸਾਨੂੰ ਲੇਡੀਜ਼ ਨੂੰ ਧੱਕੇ ਮਾਰੇ ਗਏ ਨੇ, ਛੋਟੇ ਬੱਚਿਆਂ ਨੂੰ ਧੱਕੇ ਮਾਰੇ ਗਏ ਨੇ। ਬੱਚੇ ਤਾਂ ਨਾਲ ਹੀ ਆਉਣਗੇ ਨਾ ਲੇਡੀਜ਼ ਦੇ, ਲੇਡੀਜ਼ ਦੇ ਵਿੱਚ ਮਾਰ ਕੇ ਇਹਨਾਂ ਨੇ ਡੰਡੇ ਵੀ ਮਾਰੇ ਨੇ ਸਭ ਨੂੰ।
ਹਰਪ੍ਰੀਤ ਕੌਰ।
ਅੱਜ ਕਿਉਂ ਇਕੱਠੇ ਹੋਏ ਆ, ਕੀ ਗੱਲ?
ਸਰ, ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ ਹੈਗੀਆਂ ਬਹੁਤ ਦੇਰ ਤੋਂ। ਸਰ, ਹਰ ਵਾਰ ਲਾਰੇ ਲਾਈ ਜਾਂਦੇ ਨੇ। ਬਹੁਤ ਵਾਰ ਅਸੀਂ ਰੈਲੀਆਂ ਕਰ ਚੁੱਕੇ ਹਾਂ।
ਜਿਹੜੀ ਅੱਜ ਪ੍ਰਦਰਸ਼ਨ ਕਰਨ ਆਏ ਸੀ ਤੁਸੀਂ ਰੋਡ ਜਾਮ ਕਰਕੇ, ਤਾਂ ਅੱਜ ਪੁਲਿਸ ਨਾਲ ਵੀ ਝੜਪ ਹੋਈ?
ਹਾਂਜੀ, ਸਾਨੂੰ ਪੁਲਿਸ ਅੱਗੇ ਨਹੀਂ ਜਾਣ ਦੇ ਰਹੀ ਹੈਗੀ, ਸਾਡੀ ਮੰਗਾਂ ਨਹੀਂ ਦੱਸਣ ਦੇ ਰਹੀ ਹੈਗੀ।
ਕਿੰਨੇ ਚਿਰ ਤੋਂ ਮੰਗਾਂ ਤੁਹਾਡੀ?
ਸਰ, ਸ਼ੁਰੂ ਤੋਂ ਹੀ ਸਾਡੀ ਸੈਲਰੀ ਬਹੁਤ ਜ਼ਿਆਦਾ ਘੱਟ ਹੈ। ਥੋੜ੍ਹੀ ਸੈਲਰੀ ਦੇ ਉੱਪਰ ਗੁਜ਼ਾਰਾ ਕਰ ਰਹੇ ਹਾਂ, ਬਹੁਤ ਔਖਾ ਹੈ।
ਮੇਰਾ ਨਾਂ ਜੀ ਜਗਜੀਤ ਸਿੰਘ ਆ, ਜ਼ਿਲ੍ਹਾ ਪ੍ਰਧਾਨ ਸ੍ਰੀ ਮੁਕਤਸਰ ਸਾਹਿਬ, ਜ਼ਿਲ੍ਹਾ ਪ੍ਰਧਾਨ ਆ ਜੀ ਮੈਂ। ਆਹ ਦੇਖ ਲਓ ਤੁਸੀਂ, ਅੱਜ ਅਸੀਂ ਆਪਦੀਆਂ ਮੰਗਾਂ ਮੰਗਣ ਵਾਸਤੇ ਆਏ ਆ। ਅਸੀਂ ਸਰਕਾਰੀ ਟੀਚਰ ਆ, ਸਰਕਾਰੀ ਸਕੂਲਾਂ ਦੇ ਵਿੱਚ 12-12 ਸਾਲ ਤੋਂ ਅਸੀਂ ਪੜ੍ਹਾ ਰਹੇ ਹਾਂ। ਨਿਗੁਣੀਆਂ ਤਨਖਾਹਾਂ ਤੇ ਅਸੀਂ ਜਿਹੜਾ ਪੜ੍ਹਾ ਰਹੇ ਹਾਂ ਲੈਕਚਰਰ ਕੇਡਰ ਦੇ ਬਰਾਬਰ। ਤੁਸੀਂ ਇੱਥੇ ਦੇਖਿਆ ਨਾ, ਜਿਹੜਾ ਭਗਵੰਤ ਮਾਨ ਲੋਕਤੰਤਰ ਦੀ ਗੱਲ ਕਰਦਾ ਸੀ, ਦੇਖੋ ਇੱਥੇ ਬੋਲਣ ਦਾ ਅਧਿਕਾਰ ਵੀ ਖੋਹਿਆ ਜਾ ਰਿਹਾ। ਸਾਡੇ ਸਾਹਮਣੇ ਅਸੀਂ ਦੇਖਿਆ ਵੇਖਿਆ ਪ੍ਰਸ਼ਾਸਨ ਨੇ ਧੱਕੇ ਮਾਰ ਮਾਰ ਕੇ ਸਾਡੀ ਲੇਡੀ ਦੇ ਜੁੱਤੀਆਂ ਮਾਰੀਆਂ, ਠੁੱਡੇ ਮਾਰੇ, ਦੇਖੋ ਬੂਟ ਮਾਰੇ, ਦੇਖੋ ਡੰਡੇ ਮਾਰੇ। ਦੇਖੋ ਜੀ ਇਹ ਕੀ, ਆਹ ਦੇਖੋ ਛੋਟਾ ਜਿਹਾ ਬੱਚਾ, ਆਹ ਦੇਖੋ ਕਿੱਡਾ ਕੁ ਬੱਚਾ, ਇਹਦੇ ਡੰਡਾ ਵੱਜਾ, ਦੇਖੋ ਇੱਧਰ ਡੀਐਸਪੀ ਸਾਹਿਬ ਨੇ ਖੁਦ ਮਾਰੇ ਜੀ।
ਡੀਐਸਪੀ ਸਾਹਿਬ ਨੇ ਖੁਦ ਡੰਡਾ ਮਾਰਿਆ।
ਦੇਖ ਲਓ ਕੋਈ ਸਾਡੇ, ਅਸੀਂ ਇਹਨਾਂ ਨਾਲ ਪਹਿਲਾਂ ਹੀ ਗੱਲ ਕੀਤੀ, ਸਾਡੇ ਨਾਲ ਸਹਿਯੋਗ ਕਰੋ। ਅਸੀਂ ਦੋ ਲਾਈਨਾਂ ਬਣਾ ਕੇ ਪ੍ਰੋਪਰ ਅਸੀਂ ਆ ਰਹੇ ਸੀ ਮਾਰਚ ਕਰਦੇ ਹੋਏ, ਇਹਨਾਂ ਨੇ ਸਾਨੂੰ ਮਜਬੂਰ ਕਰਤਾ ਇੱਥੇ ਪੁਲਿਸ ਪ੍ਰਸ਼ਾਸਨ ਅੱਗੇ ਲਾ ਕੇ ਮਾਹੌਲ ਖਰਾਬ ਕਰਨ ਦਾ, ਤਾਂ ਕਿ ਜਿਹੜਾ ਇਹ ਸਾਡੇ ਉੱਤੇ ਕਾਬੂ ਪਾ ਸਕਣ, ਸਾਡੇ ਤੇ ਲਾਠੀ ਚਾਰਜ ਕਰ ਸਕਣ। ਇਹ ਜਾਣ ਕੇ ਮਾਹੌਲ ਬਣਾਇਆ ਜਿਹੜਾ ਪ੍ਰਸ਼ਾਸਨ ਇਹਦਾ ਜ਼ਿੰਮੇਵਾਰ ਆ। ਇਹ ਕੋਈ ਲੋਕਤੰਤਰ ਨਹੀਂ, ਲੋਕਤੰਤਰ ਦਾ ਘਾਣ ਆ। ਦੇਖੋ ਲੋਕਾਂ ਨੇ ਵੋਟਾਂ ਪਾ ਕੇ ਇਹਨਾਂ ਨੂੰ ਬਣਾਇਆ, ਜਿਵੇਂ ਲੋਕ ਇਹਨਾਂ ਨੂੰ ਬਣਾ ਸਕਦੇ ਆ, ਇਹਨਾਂ ਨੂੰ ਲਾਹ ਵੀ ਸਕਦੇ ਆ, ਇਹਦੇ 'ਚ ਕੋਈ ਸ਼ੱਕ ਨਹੀਂ।
ਅਸੀਂ ਜੀ NSQF vocational teacher union ਤੋਂ ਆਏ ਆ ਤੇ ਪਿਛਲੇ 2015 ਤੋਂ ਲੈ ਕੇ ਇਹ ਜਥੇਬੰਦੀ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰਾਂ ਦੇ ਨਾਲ ਪ੍ਰੋਟੈਸਟ ਕਰਦੀ ਰਹੀ ਹੈ, ਪਰ ਕਿਸੇ ਸਰਕਾਰ ਨੇ ਗੱਲ ਨਹੀਂ ਸੁਣੀ। ਹੁਣ ਜਿਮਣੀ ਚੋਣ ਹੋਣ ਕਰਕੇ ਤੇ ਗੱਲ ਜਿਹੜੀ ਹੈ ਸਰਕਾਰ ਦੇ ਕੰਨਾਂ ਤੱਕ ਪਹੁੰਚ ਜੇ, ਅਸੀਂ ਆਪਦਾ ਸ਼ਾਂਤਮਈ ਰੋਸ ਮਾਰਚ ਕਰ ਰਹੇ ਹਾਂ, ਪਰ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਸਾਡੇ ਨਾਲ ਧੱਕਾ ਮੁੱਕੀ ਕਰ ਰਿਹਾ ਪੰਜਾਬ ਸਰਕਾਰ ਦੀ ਸ਼ਹਿ ਤੇ। ਤੇ ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਜਿੰਨੇ ਵੀ ਸਾਥੀ ਆਏ ਆ, ਕਿਸੇ ਚਾਅ ਨਾਲ ਨਹੀਂ ਆਏ, ਸਾਰੇ ਸਾਥੀ ਦੁਖੀ ਹਿਰਦਿਆਂ ਨਾਲ ਆਏ ਆ। ਪੰਜਾਬ ਸਰਕਾਰ ਉਹਨਾਂ ਦੇ ਮਸਲਿਆਂ ਦਾ ਹੱਲ ਕਰੇ, ਨਹੀਂ ਤਾਂ ਜਿੰਨੇ ਟਾਈਮ ਲੁਧਿਆਣੇ ਦੀ ਜਿਮਣੀ ਚੋਣ ਚੱਲੂਗੀ, ਅਸੀਂ ਟਾਈਮ ਟੂ ਟਾਈਮ ਆਪਦਾ ਰੋਸ ਮਾਰਚ ਪੂਰੇ ਹਲਕੇ ਦੇ ਵਿੱਚ ਕਰਾਂਗੇ। ਹਾਂਜੀ, ਲਾਠੀ ਚਾਰਜ ਹੋਇਆ। ਇੱਥੇ ਕੋਈ ਲੇਡੀ ਪੁਲਿਸ ਨਹੀਂ ਹੈਗੀ। ਸਾਡੀਆਂ ਭੈਣਾਂ ਜਿਹੜੀਆਂ ਨੇ ਉਹ ਵੱਡੀ ਗਿਣਤੀ ਚ ਆਈਆਂ ਨੇ, ਉਹਨਾਂ ਨਾਲ ਜਿਹੜੇ ਜੈਂਟਸ ਪੁਲਿਸ ਕਰਮੀ ਨੇ ਉਹਨਾਂ ਨੇ ਧੱਕਾ ਮੁੱਕੀ ਕੀਤੀ ਹੈ ਤੇ ਇੱਕ ਵੀ ਲੇਡੀਜ਼ ਪੁਲਿਸ ਇੱਥੇ ਹੈ ਨਹੀਂ ਗੀ। ਇਹ ਪੰਜਾਬ ਪੁਲਿਸ ਇਸ ਗੱਲ ਪ੍ਰਤੀ ਜਵਾਬਦੇਹ ਹੈ ਜੀ।
ਇਹਨਾਂ ਦੀ ਵੋਕੇਸ਼ਨਲ ਟੀਚਰ ਯੂਨੀਅਨ ਹੈਗੀ ਹੈ ਜੀ। ਇਹਨਾਂ ਨੇ ਅੱਜ ਇੱਥੇ ਧਰਨਾ ਪਲਾਨ ਕੀਤਾ ਸੀਗਾ। ਇਹਨਾਂ ਨਾਲ ਪਹਿਲਾਂ ਗੱਲ ਹੋ ਗਈ ਸੀ, ਡੀਲ ਹੋ ਗਈ, ਇਹਨਾਂ ਨਾਲ ਹੋ ਗਈ ਸੀ ਗੱਲ ਕਿ ਵੀ ਇਹ ਰੱਖ ਬਾਗ ਤੋਂ ਮਾਰਚ ਕਰਨਗੇ ਭਾਰਤ ਨਗਰ ਚੌਂਕ ਤੱਕ ਪੀਸਫੁਲੀ। ਇੱਥੋਂ ਪੰਜ ਬੰਦਿਆਂ ਦਾ ਡੈਲੀਗੇਸ਼ਨ ਅੱਗੇ ਜਾ ਕੇ ਐਮਪੀ ਰਾਜ ਸਭਾ ਸੰਜੀਵ ਅਰੋੜਾ ਜੀ ਨੂੰ ਆਪਣਾ ਮੰਗ ਪੱਤਰ ਦੇਣਗੇ। ਬਟ ਕੰਟਰੇਰੀ ਟੂ that ਇਹਨਾਂ ਨੇ ਵਾਅਦਾ ਖਿਲਾਫੀ ਕਰਕੇ ਇੱਥੇ ਆਪਣਾ ਜਾਮ ਲਾਇਆ, ਜਿਹਦੇ ਕਰਕੇ ਪਬਲਿਕ ਨੂੰ ਇਨਕਨਵੀਨੀਅੰਸ ਹੋ ਰਹੀ ਹੈ। ਘੱਟੋ ਘੱਟ ਦੋ ਤੋਂ ਤਿੰਨ ਐਂਬੂਲੈਂਸਿਸ ਕ੍ਰਿਟੀਕਲ ਮਰੀਜ਼ਾਂ ਵਾਲੀਆਂ ਡਿਵਰਟ ਕਰਨੀਆਂ ਪਈਆਂ ਸਾਨੂੰ। ਤੋ ਇਹਦੀ ਇੰਟਾਇਰ ਰਿਸਪੌਂਸਿਬਿਲਟੀ ਇਹਨਾਂ ਦੀ ਯੂਨੀਅਨ ਦੇ ਲੀਡਰਸ ਦੀ ਹੈਗੀ ਹੈ।
ਸਰ, ਇੱਕ ਆਰੋਪ ਲੱਗ ਰਿਹਾ ਪੁਲਿਸ ਨੇ ਬੱਚਿਆਂ ਤੇ ਡਾਂਗਾਂ ਮਾਰੀਆਂ ਜੀ।
First of all, question arises, why have they brought children in the ਧਰਨਾ, ਜਿਹੜਾ ਕਿ ਇਹਨਾਂ ਦਾ ਆਪਣਾ ਹੱਕੀ ਮੰਗਾਂ ਦਾ ਧਰਨਾ ਹੈਗਾ? They are using children as their shields. ਸਾਡੇ ਵੱਲੋਂ ਇਹਦਾ ਕੋਈ ਕਿਸੇ ਬੱਚੇ ਤੇ ਹੱਥ ਨਹੀਂ ਚੱਕਿਆ ਗਿਆ।
ਕੀ ਅਪੀਲ ਕਰਨਾ ਚਾਹੋਗੇ ਇਹਨਾਂ ਨੂੰ ਵੀ ਧਰਨਾ ਚੱਕਿਆ ਜਾਵੇ ਕੀ ਇਹਨਾਂ
ਅਸੀਂ ਇਹਨਾਂ ਦਾ 1 ਤੋਂ 1:15 ਦਾ ਟਾਈਮ ਸੀਗਾ ਇਹਨਾਂ ਦਾ, ਐਮਪੀ ਸਾਹਿਬ ਨਾਲ ਟਾਈਮ ਫਿਕਸ ਹੋ ਗਿਆ ਸੀ। ਇਹਨਾਂ ਨੇ ਡੈਲੀਗੇਸ਼ਨ ਦੇ ਰੂਪ 'ਚ ਆਪਣਾ ਮੰਗ ਪੱਤਰ ਦੇਣਾ ਸੀਗਾ। ਇਹਨਾਂ ਨੂੰ ਬਾਰ-ਬਾਰ ਇਨਸਿਸਟ ਕੀਤਾ ਕਿ ਵੀ ਉਹਨਾਂ ਦੇ ਹੋਰ ਵੀ ਕਮਿਟਮੈਂਟਸ ਨੇ, ਤੁਸੀਂ ਚਲੋ ਟਾਈਮ ਸਿਰ ਇੱਥੋਂ ਵਕੇਟ ਕਰਕੇ ਉਹਨਾਂ ਨਾਲ ਮੀਟਿੰਗ ਕਰ ਲਓ। ਬਟ they are adamant ਕਿ ਵੀ ਅਸੀਂ ਪਬਲਿਕ ਨੂੰ ਇਨਕਨਵੀਨੀਅੰਸ ਕਾਜ਼ ਕਰਨੀ ਹੈ, ਤਾਂ ਇੱਥੇ ਇਹਨਾਂ ਧਰਨਾ ਲਾਇਆ।
ਸਰ, ਤੁਹਾਡੇ ਨਾਲ ਵੀ ਹੱਥੋਂ ਪਾਈ ਹੋਈ ਹੈ, ਮੈਂ ਦੇਖਿਆ।
ਬਿਲਕੁਲ ਜੀ, they are contrary to their earlier commitments, they are now violent and we will deal accordingly.
ਹੋ ਗਿਆ।